ਅੱਜ ਫਰੀਦਕੋਟ ਪੁਲਿਸ ਪੰਜਾਬ ਸਰਕਾਰ ਦੀ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਨੂੰ ਲੈ ਕੇ ਤੜਕਸਾਰ ਹੀ ਸਰਗਰਮ ਨਜ਼ਰ ਆਈ ਅਤੇ ਫਰੀਦਕੋਟ ਦੇ ਕੰਮਿਆਣਾ ਗੇਟ ਦੇ ਨਜ਼ਦੀਕ ਪੈਂਦੇ ਨਸ਼ਾ ਵੇਚਣ ਵਾਲੇ ਸ਼ੱਕੀ ਘਰਾਂ ਦੀ ਸਰਚ ਕੀਤੀ ਗਈ। ਇਸ ਮੌਕੇ ਦੇ ਉੱਤੇ ਇਸ ਸਰਚ ਅਭਿਆਨ ਵਿੱਚ ਪੁਲਿਸ ਦੇ ਆਲਾ ਅਧਿਕਾਰੀ ਵੀ ਮੌਜੂਦ ਰਹੇ। ਪੁਲਿਸ ਵੱਲੋਂ ਲਗਾਤਾਰ ਫਰੀਦਕੋਟ ਵਿੱਚ ਨਸ਼ਿਆਂ ਦੀ ਰੋਕਥਾਮ ਲਈ ਵੱਡੇ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਅਤੇ ਪੁਲਿਸ ਪੂਰੀ ਤਰ੍ਹਾਂ ਸਤਰਕ ਨਜ਼ਰ ਆ ਰਹੀ ਹੈ। ਇਸ ਮੌਕੇ ਦੇ ਉੱਤੇ ਫਰੀਦਕੋਟ ਦੇ ਡੀਐਸਪੀ ਇਨਵੈਸਟੀਗੇਸ਼ਨ ਤਰਲੋਚਨ ਸਿੰਘ ਨੇ ਪੱਤਰਕਾਰਾਂ ਨੂੰ ਇਸ ਸਰਚ ਅਭਿਆਨ ਦੀ ਜਾਣਕਾਰੀ ਸਾਂਝਾ ਕੀਤੀ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਵਿੱਢੀ ਹੋਈ ਹੈ, ਉਸ ਦੇ ਤਹਿਤ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਪ੍ਰਗਿਆ ਜੈਨ ਆਈਪੀਐਸ ਜੀ ਦੀ ਰਹਿਨੁਮਾਈ ਹੇਠ ਅਸੀਂ ਲਗਾਤਾਰ ਫਰੀਦਕੋਟ ਜ਼ਿਲ੍ਹੇ ਵਿੱਚ ਅ, ਕਾਸੋ ਆਪਰੇਸ਼ਨ ਅ, ਚਲਾਉਣੇ ਆ ਤੇ ਅੱਜ ਵੀ ਅਸੀਂ ਕੰਮਿਆਣਾ ਗੇਟ ਵਿਖੇ ਕਾਸੋ ਆਪਰੇਸ਼ਨ ਸੰਬੰਧ ਵਿੱਚ ਆਏ ਹੋਏ ਆ। ਤੇ ਇੱਥੇ ਜੋ ਵੀ ਜਿਹੜੇ ਸਾਡੇ ਪੈਡਲਰ ਨੇ, ਜਿਹੜੇ ਨਸ਼ਾ ਵੇਚਦੇ ਨੇ, ਅ, ਅਸੀਂ ਉਹਨਾਂ ਦੇ ਘਰਾਂ ਦੇ ਵਿੱਚ, ਜਿਹੜੇ ਸਾਡੇ ਲਿਸਟਡ ਨੇ, ਜਿਹੜੇ ਸਾਡੇ ਰਡਾਰ ਤੇ ਨੇ, ਉਹਨਾਂ ਦੇ ਘਰਾਂ ਵਿੱਚ ਪਹੁੰਚ ਰਹੇ ਆ। ਤੇ ਜਿਹੜੇ ਸਾਡੇ ਜਿਹੜੇ ਇਹ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਕੋਈ ਮੇਨ ਸੀਗੇ ਨਸ਼ਾ ਵੇਚਣ ਵਾਲੇ, ਉਹਨਾਂ ਨੂੰ ਅਸੀਂ ਜੇਲ੍ਹਾਂ ਦੇ ਵਿੱਚ ਭੇਜ ਚੁੱਕੇ ਹਾਂ। ਤੇ ਜਿਹੜੇ ਕੁਝ ਜਿਹੜੇ ਅਮ, ਭੱਜ ਨੱਠ ਕੇ ਜਿਹੜੇ ਇਸ ਟਾਈਮ ਸਾਡੇ ਏਰੀਆ ਦੇ ਵਿੱਚ ਨਸ਼ਾ ਵੇਚਦੇ ਨੇ, ਤੇ ਉਹਨਾਂ ਨੂੰ ਅਸੀਂ ਅੱਜ ਕਾਸੋ ਆਪਰੇਸ਼ਨ ਤਹਿਤ ਇਹ ਅ, ਫੜਾਂਗੇ ਤੇ ਜਿਹੜੀ ਬਣਦੀ ਜਿਹੜੀ ਅ, ਕਾਨੂੰਨਨ ਕਾਰਵਾਈ ਉਹਨਾਂ ਤੇ ਅਮਲ ਵਿੱਚ ਲਿਆਂਦੀ ਜਾਵੇਗੀ।